ਅਸੀਂ ਖੜ੍ਹੇ ਹਾਂ ਪਿੰਡ ਰਣੀਕੇ, ਜੋ ਕਿ CM ਦਾ ਹਲਕਾ, ਜਿੱਥੋਂ ਵੱਡੀ ਲੀਡ ਲੈ ਕੇ CM Bhagwant Mann ਜਿੱਤ ਕੇ ਅੱਜ ਮੁੱਖ ਮੰਤਰੀ ਬਣੇ ਨੇ। ਪਰ ਉਸ ਪਿੰਡ ਦੀ ਇੱਕ ਡਿਸਪੈਂਸਰੀ ਦੇ ਹਾਲਾਤ ਤੁਹਾਨੂੰ ਦਿਖਾਉਣ ਜਾ ਰਹੇ ਹਾਂ ਕਿ ਉਸ ਡਿਸਪੈਂਸਰੀ ਦੇ ਜਿਹੜੇ ਹਾਲਾਤ ਨੇ ਉਹ ਕਿੱਦਾਂ ਦੇ ਨੇ। ਇੱਕ ਪਾਸੇ ਮੁਹੱਲਾ ਕਲੀਨਿਕ ਜਿਹੜੇ ਖੋਲ੍ਹੇ ਜਾ ਰਹੇ ਨੇ, ਦੂਜੇ ਪਾਸੇ ਜਿਹੜੀਆਂ ਡਿਸਪੈਂਸਰੀਆਂ ਨੇ ਉਹਨਾਂ ਵੱਲ ਕੋਈ ਵੀ ਧਿਆਨ ਨਹੀਂ ਦਿੱਤਾ ਜਾ ਰਿਹਾ। ਇੱਥੇ ਡਾਕਟਰ ਅਸੀਸ ਜਿੰਦਲ ਬਹਿੰਦੇ ਨੇ। ਤੁਸੀਂ ਦੇਖੋਗੇ ਉੱਪਰੋਂ ਛੱਤ ਹੈ ਜਿਹੜੀ, ਸਰੀਆ ਬਿਲਕੁਲ ਖਤਮ ਹੋ ਚੁੱਕਿਆ, ਕਦੇ ਵੀ ਵੱਡਾ ਜਿਹੜਾ ਹਾਦਸਾ ਹੈ ਉਹ ਵਾਪਰ ਸਕਦਾ ਹੈ। ਪੂਰੀ ਬਿਲਡਿੰਗ ਨੂੰ ਜਿਹੜੀਆਂ ਤਰੇੜਾਂ ਆਈਆਂ ਹੋਈਆਂ ਨੇ, ਇਹਦੀ ਜਿਹੜੀ ਬੁਨਿਆਦ ਹੈ ਕਹਿ ਸਕਦੇ ਹਾਂ ਕਿ ਉਹ ਖਤਮ ਹੋ ਚੁੱਕੀ ਹੈ। ਇਹ ਜ਼ਿਲ੍ਹਾ ਪ੍ਰੀਸ਼ਦ ਦੇ ਅੰਡਰ ਜਿਹੜੀ ਇਹ ਬਿਲਡਿੰਗ ਆਉਂਦੀ ਹੈ, ਪਰ ਇਹਦੇ ਵੱਲ ਅਜੇ ਤੱਕ ਸਰਕਾਰ ਦਾ ਧਿਆਨ ਹੈ ਜਿਹੜਾ ਕਿਉਂ ਨਹੀਂ ਮਤਲਬ ਕਿ ਗਿਆ, ਕਿਉਂਕਿ ਇਹ ਜਿਹੜੀ ਡਿਸਪੈਂਸਰੀ ਹੈ ਇਹ ਜਿਹੜੇ ਪਿੰਡ ਦੇ ਵਸਿੰਦੇ ਲੋਕ ਨੇ, ਤਕਰੀਬਨ ਕਹਿ ਸਕਦੇ ਕਿ 1000 ਕੁ ਵੋਟ ਦਾ ਇਹ ਪਿੰਡ ਹੈਗਾ, ਉਹਨਾਂ ਨੂੰ ਸਾਰਿਆਂ ਪਿੰਡਾਂ ਵਾਲਿਆਂ ਨੂੰ ਜਿਹੜੀ ਸਹੂਲਤ ਹੈ, ਕਹਿ ਸਕਦਾ ਕਿ ਸਿਹਤ ਸਹੂਲਤ ਹੈ ਜਿਹੜੀ ਉਹ ਦਿੱਤੀ ਜਾਂਦੀ ਹੈ। ਪਰ ਉਹ ਜਿਹੜੀ ਡਿਸਪੈਂਸਰੀ ਖੁਦ ਆਪ ਬਿਮਾਰ ਕਹਿ ਸਕਦੇ ਹਾਂ, ਖਾਸਤਾ ਕਹਿ ਸਕਦੇ ਹਾਂ, ਉਹ ਕਿਸ ਤਰ੍ਹਾਂ ਜਿਹੜੀ ਸਹੂਲਤਾਂ ਮੁਹੱਈਆ ਕਰਾਏਗੀ, ਕਿਉਂਕਿ ਜਿਹੜੇ ਡਾਕਟਰ ਸਾਹਿਬਾਨ ਇੱਥੇ ਬਹਿੰਦੇ ਨੇ ਉਹਨਾਂ ਦੇ ਸਿਰ ਤੇ ਕਹਿ ਸਕਦੇ ਹਾਂ ਕਿ ਜਿੰਨਾ ਟਾਈਮ ਡਿਊਟੀ ਕਰਦੇ ਨੇ ਡਾਕਟਰਾਂ ਤੇ ਜਾਂ ਉਹਨਾਂ ਦੇ ਕੋਲੇ ਆਉਣ ਵਾਲੇ ਮਰੀਜ਼ਾਂ ਦੇ ਸਿਰ ਦੇ ਉੱਤੇ ਜਿਹੜੀ ਇਹ ਮੌਤ ਹੈ ਇਹ ਕਹਿ ਸਕਦੇ ਹਾਂ, ਕਿਉਂਕਿ ਜਿਹੜੀ ਮੌਤ ਮੰਡਰਾਉਂਦੀ ਰਹਿੰਦੀ ਹੈ, ਕਦੇ ਵੀ ਕੋਈ ਹਾਦਸਾ ਵਾਪਰ ਸਕਦਾ ਹੈ। ਤੁਸੀਂ ਦੇਖੋ ਕਿ ਥੱਲੇ ਜਿਹੜੇ ਪੱਥਰ ਗਿਰੇ ਨੇ, ਇੱਟਾਂ ਗਿਰੀਆਂ ਨੇ, ਉਹ ਉੱਤੋਂ ਗਿਰੀਆਂ ਨੇ ਤੇ ਦੂਜੇ ਪਾਸੇ ਜਿਹੜੇ ਹਾਲਾਤ ਨੇ ਸਰੀਆ ਬਿਲਕੁਲ ਖਤਮ ਹੋ ਚੁੱਕੇ ਆ। ਅਸੀਂ ਇੱਥੇ ਗੱਲ ਕਰਾਂਗੇ। ਸੰਦੀਪ ਜੀ, ਤੁਹਾਡੀ ਚੇਅਰ ਹੈ ਜਿਹੜੀ ਇੱਥੇ ਲੱਗੀ ਹੋਈ ਸੀ, ਕੀ ਕਿੱਦਾਂ ਦੇ ਹਾਲਾਤ ਬਣੇ ਜਦੋਂ ਇਹ ਜਿਹੜਾ ਉੱਪਰੋਂ ਜਿਹੜਾ ਗਿਰਿਆ?
ਦੇਖੋ ਜੀ, ਮੈਂ ਆਪਦੀ ਭੱਜ ਕੇ ਜਾਨ ਬਚਾਈ ਇੱਕ ਤਰ੍ਹਾਂ ਨਾਲ। ਮਤਲਬ ਮੇਰੀ ਇੱਥੇ 9:30 ਵਜੇ ਦੇ ਕਰੀਬ ਹਾਦਸਾ ਵਾਪਰਿਆ ਅਤੇ ਸ਼ੁਕਰ ਕਰੋ ਕਿ ਕੋਈ ਮਰੀਜ਼ ਨਹੀਂ ਆਇਆ।
ਹੂੰ
ਕਈ ਵਾਰ ਦਵਾਈ ਇੱਥੋਂ ਡਿਸਪੈਂਸਰੀ ਦੇ ਵਿੱਚੋਂ ਕੱਢਣੀ ਪੈਂਦੀ ਹੈ, ਨਹੀਂ ਕੋਈ ਆਇਆ, ਮੇਰੀ ਚੰਗੀ ਕਿਸਮਤ ਸੀਗੀ।
ਹੂੰ
ਲੇਕਿਨ ਫਿਰ ਵੀ ਮੇਰੀ ਇਹਦੇ ਚੇਅਰ ਦੇ ਕੋਲ ਪੱਥਰ ਡਿੱਗਿਆ, ਮੈਂ ਫਿਰ ਵੀ ਯਾਨੀ ਕਿ ਇੱਧਰ ਨੂੰ ਭੱਜ ਕੇ ਆਪਦੀ ਜਾਨ ਬਚਾਈ ਹੈ।
ਹੂੰ ਠੀਕ ਹੈ। ਜਿਵੇਂ ਆਪਾਂ ਗੱਲ ਕਹਿ ਸਕਦੇ ਹਾਂ ਕਿ ਜਿਹੜੇ ਹਾਲਾਤਾਂ ਦੀ ਤੁਸੀਂ ਗੱਲ ਕੀਤੀ ਆ ਕਿ ਭੱਜ ਕੇ ਜਾਨ ਬਚਾਈ ਆ, ਕਿ ਤੁਸੀਂ ਜਿਹੜੀ ਕਹਿ ਸਕਦੇ ਹਾਂ ਕਿ ਤੁਹਾਡੀ ਤੁਸੀਂ ਪਰਮਾਨੈਂਟ ਜੌਬ ਕਰਦੇ ਹੋ ਜਾਂ ਮਤਲਬ ਕਿ ਕੰਟਰੈਕਟ ਬੇਸ ਤੇ?
ਨਹੀਂ, ਮੈਂ ਕੰਟਰੈਕਟ ਬੇਸ 'ਤੇ ਜੋਬ ਕਰਦਾ ਜੀ। ਦੁੱਖ ਮੈਨੂੰ ਕੰਟਰੈਕਟ ਬੇਸ ਦਾ ਹੀ ਹੈ ਕਿ ਚਲੋ ਜੇ ਮੈਂ ਰੈਗੂਲਰ ਹੁੰਦਾ, ਮੇਰੀ ਜਾਨ ਵੀ ਚਲੀ ਜਾਂਦੀ ਤਾਂ ਮੇਰੇ ਕਿਸੇ ਪਰਿਵਾਰ ਦੇ ਜੀਅ ਨੂੰ ਨੌਕਰੀ ਮਿਲ ਸਕਦੀ ਸੀਗੀ।
ਹੂੰ ਹੂੰ
ਪਰ ਇੱਕ ਕੱਚੇ ਕਰਮਚਾਰੀ ਦਾ ਦੁੱਖ ਹਰ ਕੋਈ ਸਮਝ ਸਕਦਾ, ਪ੍ਰੈਸ ਤਾਂ ਚੰਗੀ ਤਰ੍ਹਾਂ ਸਮਝ ਸਕਦੀ ਹੈ।
ਹੂੰ
CM ਸਾਹਿਬ ਆਉਂਦੇ ਨੇ ਪਬਲਿਕਲੀ ਆਪਣਾ ਜੋ ਮੈਂ ਕਹੂੰਗਾ ਵੀ ਸਟੰਟ ਕਰਕੇ ਸਟੇਜਾਂ 'ਤੇ ਬੋਲ ਕੇ ਚਲੇ ਜਾਂਦੇ ਨੇ, ਪਰ ਉਹਨਾਂ ਦਾ ਲੋਕ ਸੇਵਾ ਵੱਲ 100% ਕੀ 10% ਵੀ ਧਿਆਨ ਨਹੀਂ ਹੁੰਦਾ। ਉਹ ਸਿਰਫ ਆਪਦੇ ਵੋਟ ਬੈਂਕ ਤੱਕ ਸੀਮਤ ਰਹਿੰਦੇ ਨੇ।
ਅਸੀਂ ਹੋਰ ਵੀ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਕਿੱਦਾਂ ਦੀ ਜਿਹੜੀ ਸਥਿਤੀ ਹੈ ਇਸ ਬਿਲਡਿੰਗ ਦੀ। ਤੁਹਾਨੂੰ ਮੈਂ ਜ਼ਰੂਰ ਦਿਖਾਊਂਗਾ ਕਿ ਕਿਸ ਤਰ੍ਹਾਂ ਜਿਹੜੀ ਸਿਹਤ ਸਹੂਲਤਾਂ ਜਿਹੜੀਆਂ ਚੱਲ ਰਹੀਆਂ ਨੇ। ਇਹ ਪੱਖਾ ਰੱਖਿਆ ਛੋਟਾ, ਛੋਟੀ ਬੈਟਰੀ ਰੱਖੀ ਹੋਈ ਹੈ ਇੱਥੇ। ਮੇਰੇ ਖਿਆਲ 'ਚ ਇਨਵਰਟਰ ਦਾ ਕੋਈ ਇੰਤਜ਼ਾਮ ਵੀ ਨਹੀਂ। ਅਸੀਂ ਡਾਕਟਰ ਸਾਹਿਬ ਵੀ ਬੈਠੇ, ਉਹਨਾਂ ਨਾਲ ਗੱਲ ਕਰਾਂਗੇ। ਡਾਕਟਰ ਸਾਹਿਬ, ਕੀ ਨਾਮ ਹੈ ਤੁਹਾਡਾ?
ਡਾਕਟਰ ਆਸ਼ੀਸ਼ ਜਿੰਦਲ ਜੀ।
ਸੀ ਜਿੰਦਲ ਜੀ, ਤੁਸੀਂ ਬੜੀ ਕਹਿ ਸਕਦੇ ਹਾਂ ਕਿ ਸੇਵਾ ਨਿਭਾ ਰਹੇ ਹੋ, ਲੋਕਾਂ ਨੂੰ ਸਿਹਤਯਾਬ ਰੱਖਣ ਦੇ ਲਈ ਸੇਵਾ ਨਿਭਾ ਰਹੇ ਹੋ। ਤੁਹਾਡੀ ਆਪਦੀ ਜਿਹੜੀ ਸਿਹਤ ਹੈ, ਉਹ ਲੱਗਦਾ ਤੁਹਾਨੂੰ ਸੁਰੱਖਿਅਤ ਹੈ?
ਨਹੀਂ ਨਹੀਂ ਨਹੀਂ, ਅਸੀਂ ਇਹਦੇ ਬਾਰੇ ਕਈ ਵਾਰ ਆਪਣੇ ਲੈਵਲ 'ਤੇ ਕੋਸ਼ਿਸ਼ ਕੀਤੀ ਹੈ ਦੱਸਣ ਦੀ, ਦੱਸਿਆ ਵੀ ਹੈ, ਪਰ ਕੋਈ ਸੋਲਿਡ ਕੰਮ ਕੁਝ ਨਹੀਂ ਹੋਇਆ।
ਤੁਸੀਂ ਜਿਹੜੀ ਇਦਾਂ ਦੀ ਬਿਲਡਿੰਗ ਦੇ ਵਿੱਚ ਅਜੇ ਵੀ ਤੁਸੀਂ ਕੁਰਸੀਆਂ ਡਾਹੀਆਂ ਨੇ, ਤੁਹਾਨੂੰ ਲੱਗਦਾ ਨਹੀਂ ਕਿ ਕਦੇ ਵੀ ਹਾਦਸਾ ਵਾਪਰ ਸਕਦਾ?
ਨਹੀਂ, ਬਿਲਕੁਲ ਵਾਪਰ ਸਕਦਾ ਹੈ ਜੀ, ਇਸ 'ਚ ਕੋਈ ਦੋ ਰਾਏ ਨਹੀਂ ਹੈ।
ਤੁਸੀਂ ਜਦੋਂ ਇਹ ਹਾਦਸਾ ਵਾਪਰਿਆ, ਕਿਸੇ ਉੱਚ ਅਧਿਕਾਰੀ ਨਾਲ ਗੱਲ ਕੀਤੀ ਤੁਹਾਡੇ?
ਉਹ ਤੋਂ ਬਾਅਦ ਨਹੀਂ ਹੋਈ ਜੀ, ਪਰ ਪਹਿਲਾਂ ਪਿੱਛੋਂ ਕਈ ਵਾਰ ਹੋਈ ਹੈ ਜੀ। ਲਿਖਤੀ ਰੂਪ 'ਚ ਵੀ ਉਹਨਾਂ ਨੂੰ ਦਿੱਤਾ ਵੀ ਬਿਲਡਿੰਗ ਅਨਸੇਫ ਹੈ, ਕੁਛ ਇਹਦਾ ਕੀਤਾ ਜਾਵੇ, ਜਦੋਂ ਵੀ ਤੁਹਾਡੇ ਕੋਲੇ ਗ੍ਰਾਂਟ ਐਜ਼ ਅਰਲੀ ਹੋਵੇ, ਕੁਛ ਕੀਤਾ ਜਾਵੇ।
ਤੁਹਾਡੇ ਕੋਲੇ ਜਿਹੜੇ ਮਰੀਜ਼ ਆਉਂਦੇ ਆ, ਉਹਨਾਂ ਨੂੰ ਕਿਵੇਂ ਦੇ ਕਿਉਂਕਿ ਇਸ ਕਮਰੇ ਦੇ ਵਿੱਚ ਤੁਸੀਂ ਮਰੀਜ਼ ਵੀ ਚੈੱਕਅਪ ਕਰਦੇ ਹੋ, ਤੁਹਾਡੇ ਕੋਲ ਮੈਡੀਸਨ ਲੈਣ ਲਈ ਆਉਂਦੇ ਨੇ, ਕੋਈ ਹਾਦਸਾ ਵਾਪਰ ਜਾਵੇ ਉਹਦੇ ਜ਼ਿੰਮੇਵਾਰ ਕੌਣ?
ਜ਼ਿੰਮੇਵਾਰ ਤਾਂ ਜੀ ਹੁਣ ਉੱਚ ਅਧਿਕਾਰੀ ਹੀ ਹੈ ਜੀ। ਹੁਣ ਅਸੀਂ ਆਪਣੇ ਲੈਵਲ 'ਤੇ ਉਹਨਾਂ ਨੂੰ ਕਈ ਵਾਰ ਇੰਟੀਮੇਟ ਕਰ ਚੁੱਕੇ ਹਾਂ ਵੀ ਇਹਦਾ ਕੁਛ ਨਾ ਕੁਛ ਜ਼ਰੂਰ ਕੀਤਾ ਜਾਵੇ, ਹੱਲ ਕੀਤਾ ਜਾਵੇ।
ਦਿਖਾ ਦਈਏ ਕਿ ਸਿਹਤ ਸਹੂਲਤਾਂ ਦੇਣ ਦੇ ਲਈ ਜਿਹੜਾ ਇੱਥੇ ਕਿੱਦਾਂ ਦੀ ਜਿਹੜੀ ਸਹੂਲਤ ਹੈ। ਇੱਕ ਪਾਸੇ ਮੁਹੱਲਾ ਕਲੀਨਿਕਾਂ ਤੇ ਕਰੋੜਾਂ ਰੁਪਈਆ ਖਰਚਿਆ ਗਿਆ ਤੇ ਤੁਹਾਨੂੰ ਅੱਜ ਦੇਖ ਲਓ ਤੁਸੀਂ ਜਿਹੜੇ ਬਾਥਰੂਮ ਵਗੈਰਾ ਕਿੱਦਾਂ ਦੇ ਟੁੱਟੇ ਭੱਜੇ ਜਿਹੜੇ ਬਾਥਰੂਮ ਨੇ, ਕੋਈ ਵੀ ਕਿਸੇ ਵੀ ਤਰ੍ਹਾਂ ਦੀ ਇਹਨਾਂ ਨੂੰ ਕਹਿ ਸਕਦੇ ਹਾਂ ਸੁਵਿਧਾ ਨਹੀਂ ਦਿੱਤੀ ਜਾਂਦੀ। ਬਾਥਰੂਮਾਂ ਦਾ ਹਾਲਾਤ ਦੇਖੋ, ਟੋਇਲਟ ਦਾ ਹਾਲਾਤ ਦੇਖ ਲਓ ਤੇ ਦੂਜੇ ਪਾਸੇ ਇਸ ਜਗ੍ਹਾ ਦੇ ਉੱਤੇ ਜਿਹੜੀ ਇਹ ਬਿਲਡਿੰਗ ਹੈ, ਕਹਿ ਸਕਦੇ ਹਾਂ ਅਨਸੇਫ ਬਿਲਡਿੰਗ ਦੇ ਵਿੱਚ ਡਿਸਪੈਂਸਰੀ ਚਲਾਈ ਜਾ ਰਹੀ ਹੈ, ਜਿਹਦੇ ਵਿੱਚ ਡਾਕਟਰ ਬਹਿੰਦੇ ਆ। ਕੋਈ ਵੀ ਘਟਨਾ ਵਾਪਰ ਸਕਦੀ ਆ, ਪਰ ਉਹਨਾਂ ਦੀ ਜਿਹੜੀ ਕਹਿ ਸਕਦੇ ਹਾਂ ਕਿ ਉਹਨਾਂ ਦੀ ਆਪਣੀ ਸੁਰੱਖਿਆ ਦੇ ਲਈ ਕੋਈ ਵੀ ਸਿਹਤ ਸਹੂਲਤ ਨਹੀਂ ਹੈਗੀ ਜਾਂ ਸੋੜ ਨਹੀਂ ਕੀਤਾ ਗਿਆ, ਕਿਉਂਕਿ ਕੰਟਰੈਕਟ ਬੇਸ ਤੇ ਜਿਹੜੇ ਕੁਝ ਮੁਲਾਜ਼ਮ ਕੰਮ ਕਰਦੇ ਨੇ। ਲੋੜ ਹੈ ਸਰਕਾਰ ਨੂੰ ਇਹਨਾਂ ਵੱਲ ਧਿਆਨ ਦੇਣ ਦੀ। ਕੈਮਰਾਮੈਨ ਇਕਬਾਲ ਸਿੰਘ ਫੱਗਵਾਲ ਦੇ ਨਾਲ ਗੁਰਦਰਸ਼ਨ ਸਿੰਘ ਸਿੱਧੂ, PTC news, Sangrur.